ਸਾਰੇ ਠੀਕ ਆ? ਮੈਂ ਕਿਹਾ ਖੇਡ ਕੀਤੀ ਵਾਰ।
ਖੇਲਦੀ ਤੀ।
ਤੁਸੀਂ ਠੀਕ ਹੋ?
ਸਾਡੇ ਚੈਨਲ ਨੂੰ ਲਾਈਕ ਕਰ ਦਿਓ।
ਸਾਡੇ ਤਾਦੇ ਨੂੰ ਬੰਦ ਕਰ ਦਿਓ। ਅੱਜ ਤੁਹਾਨੂੰ ਇੱਕ ਉੱਪਰ ਲੈ ਕੇ ਜਾਂਦੀ ਆ।
ਚਲੋ ਫਿਰ।
ਚਲੋ ਫਿਰ।
ਸਾਡੀ ਭੈਣ ਜੀ ਬਹੁਤ ਤੰਗ ਕਰਦੀ ਨੇ।
ਦੇਖੋ ਜੀ, ਸਾਡਾ ਟਰੈਕਟਰ ਦੂੰ ਦੂੰ ਕਰਦਾ।
ਰੀਤਾ, ਆਪਣੀ ਫਰਾਕ ਤਾਂ ਦਿਖਾ ਦੇ ਸਾਰਿਆਂ ਨੂੰ।
ਦੇਖੋ ਜੀ, ਮੇਰੀ ਫਰਾਕ ਹੈ।
ਫਰਾਕ ਦੇਖੋ ਜੀ ਗਾਇਸ, ਕਿਹਨੇ ਸੀਤੀ ਆ ਇਹ?
ਗੱਗ ਦੀ ਦੀਦੀ ਨੇ।
ਦੀਦੀ ਨੇ, ਵਾਹ। ਕੀ ਕਰਦਾ ਕਾਕੇ?
ਖੇਡਦੀ ਆ ਖੇਡਣਾ। ਮੇਰੇ ਵੀ ਬੁਲਾ ਟੱਕਰ ਖੇਲ ਲੈ ਖੇਲਣ ਵਾਸਤੇ।
ਰੀਤ, ਅੱਜ ਆਪਣੇ ਨਾਲ ਬਲੌਗ ਚ ਇੱਕ ਜਣਾ ਨਹੀਂ ਹੈਗਾ।
ਹਾਂ।
ਕੌਣ?
ਟਰੈਕਟਰ ਵੀ ਆ।
ਵੀਰਾ, ਹਾਂ, ਹੋਰ?
ਹੋਰ ਚਿੱਤ ਦੀਦੀ।
ਸ਼ੀਤੂ ਦੀ, ਹੋਰ?
ਹੋਰ ਜੋਤ ਦੀਦੀ।
ਹੋਰ?
ਡੈਡ।
ਅੱਜ ਇਹਨਾਂ ਨੂੰ ਡਾਂਸ ਕਰਕੇ ਦਿਖਾ। ਆਇਆ, ਉਧਰ ਚੱਲ ਕਰ।
ਰਾਮ ਦਾ ਅੱਤੇ ਪੱਕੀ ਤੇਰੀ ਛੋਣੀ ਤੇ ਛਾੜੀ ਤੇ ਤੇਰੀ ਚੋਰ।
ਤਾਰੋ ਵਾਲਾ ਸੁਣਾ ਦੇ, ਤਾਰੋ ਵਾਲਾ, ਤਾਰੋ।
ਹਾਂ, ਨਹੀਂ ਹੋਣਾ।
ਚੱਲ ਮੈਂ ਗਾਉਂਦੀ ਆ।
ਚੱਲ ਚੱਲਦਾ।
ਇੱਧਰ ਆ ਜਾ ਪਹਿਲਾਂ ਰੀਤ, ਇੱਧਰ ਆ।
ਹੂੰ।
ਹੋਰ ਕੋਈ ਵੀ ਸੁਣਾ ਲੈ। ਸ਼ਰਾਬ ਡੋਲ ਦੂੰ, ਸ਼ਰਾਬ ਡੋਲ ਦੂੰ।
ਕਰਕੇ ਫਲਾ ਵਾ।
ਹੈ?
ਕਰਕੇ ਫਲਾ ਅਮਾਨੀ ਨੇ।
ਹਾਂਜੀ ਕਰਕੇ ਮਾਮਾ।
ਐਕਣ ਗਾ, ਜੇ ਮੈਂ ਨਾ ਰਹਾ ਤੇਰੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਜੱਟਾ ਸੁੰਨੀ ਆ। ਸਭ ਤੋਂ ਸੋਹਣਾ ਟਾਈਮ ਕਿਹੜਾ ਏ ਜਦੋਂ ਨਾਲ ਤੇਰੇ ਹੁੰਨੀ ਆ।
ਹੱਥ ਵਿੱਚ ਨਵੇਂ ਦਾਰ।
ਰੀਤ, ਕੀ ਹੋ ਗਿਆ? ਰੀਤ ਗਾਏਗੀ ਗਾਣਾ ਅਬ। ਰੀਤ, ਰੀਤ ਪਲੀਜ਼ ਹਮੇਂ ਸੌਂਗ ਸੁਣਾ दीजिए।
ਨਾ ਜੀ।
ਸੁਣਾ ਦੇ,
ਨਾ ਜੀ।
ਸੁਣਾ ਦੇ ਪਲੀਜ਼,
ਨਾ ਬਲੌਗ ਬਲੂ ਕੀ।
ਪਲੀਜ਼,
ਨਾ ਬਲੇਸ਼ਨੀ।
ਪਲੀਜ਼।
ਨਾ ਬਲੇਸ਼ਨੀ।
ਭੈਣ ਬਣ ਕੇ।
ਨਾ ਪੈਨ ਮਾਰ ਕੇ ਨਹੀਂ, ਪੈਨ ਮਾਰ ਕੇ ਨਹੀਂ।
ਹੋਰ ਕੀ ਬਣ ਕੇ ਸੁਣਾਉਂਗੀ?
ਹੈਲੀਕਾਪਟਰ।
ਹੈਲੀਕਾਪਟਰ। ਚੱਲ ਫਿਰ ਹੈਲੀਕਾਪਟਰ ਬਣ ਕੇ ਸੁਣਾ ਦੇ।
Helicopter, helicopter, helicopter.
ਇਹ ਰੀਤ ਪੂਰੀ ਕੱਚੀ ਕੱਚੀ ਸੁਣਾ ਦੇ।
ਕੁੜੀ ਕੱਚੀ ਕੱਚੀ ਕਰਾਈ ਵਿੱਚ ਕੱਚੀ ਸਾਰੀ ਆ।
ਇਹ ਕਿਆ ਘੁੰਮੀ ਜਾਂਦੇ, ਖੜ ਜਾ ਇੱਕ ਜਗ੍ਹਾ। ਰੀਤ,
ਪੂਰੇ ਕੁੱਤੀ, ਪੂਰੀ ਕੁੜੀ ਵਿੱਚ ਕੱਚੀ ਆ ਕੇ ਰੋਟੀ ਆ ਖਾ ਕੇ।
ਰੀਤ, ਟਵਿੰਕਲ ਟਵਿੰਕਲ ਲਿਟਲ ਸਟਾਰ ਸੁਣਾ ਦੇ।
ਉਹਨਾਂ ਨੇ ਉਹਦਾ ਜੀ।
ਮੈਂ ਮੇਰੇ ਪਿੱਛੇ ਪਿੱਛੇ ਬੋਲੀ, ਠੀਕ ਆ? ਬੋਲ, ਟਵਿੰਕਲ ਟਵਿੰਕਲ
ਟਿੰਕਰ ਟਿੰਕਰ
ਲਿਟਲ ਸਟਾਰ।
ਟੀਟਰ ਚਾਰ।
ਤੈਨੂੰ ਨੀ ਬੋਲਣਾ ਆਉਂਦਾ, ਰਹਿਣ ਦੇ। ਰੀਤ, ਡਾਂਸ ਕਰਕੇ ਦਿਖਾ ਦੇ, ਚੱਲ।
ਮੈਨੂੰ ਨੀ ਹੁੰਦਾ
ਡਾਂਸ। ਪਾਗਲ। ਰੀਤ, ਐਕਣਾ ਕਰ। ਰੀਤ, ਰੀਤ, ਆਪਣੀ ਮੰਮਾ ਦਾ ਨਾਮ ਦੱਸ ਕੀ ਆ?
ਹਾਈ। ਮਨੀਤ ਕੌਰ।
ਮੰਮਾ ਦਾ,
ਜੁਵੀ।
ਮੰਮਾ ਦਾ।
ਮਨੀਤ ਕੌਰ।
ਚੱਲ ਆਪਣੇ ਪਾਪਾ ਦਾ ਨਾਮ ਦੱਸ ਦੇ।
ਗੁਰਕਰੀਤ।
ਹੈ?
ਗੁਰਕਰੀਤ।
ਗੁਰਕੀਰਤ।
ਗੁਰਕਰੀਤ। ਗੁਰਕਰੀਤ।
ਕਿਆ ਹੈ?
ਪਾਪਾ।
ਆਪਣਾ ਨਾਮ ਦੱਸ ਦੇ।
ਮਨੀਤ ਕੌਰ, ਮਨੀਤ, ਮਨੀਤ
ਕੀ ਆ?
ਮਨੀਤ ਕੌਰ।
ਇਧਰ ਦੇਖ, ਬੋਲ।
ਮਨੀਤ ਕੌਰ।
ਅੱਛਾ, ਵੀਰੇ ਦਾ ਨਾਮ ਕੀ ਹੈ ਤੇਰੇ ਦਾ?
ਜੁਬੀ।
ਜੂਬੀ।
ਹੂੰ।
ਪਾਗਲ ਰੀਤ ਭੱਜ ਗਈ। ਆਇਆ।
ਫਾਈਵ। ਅੱਛਾ, ਮੈਨੂੰ ਲੈ ਲਈ ਪਾਣੀ ਦੀ ਪੂਰੀ।
ਬਾਹਰ ਆ ਬਾਈ, ਦੇਖ।
ਧੁੰਦਲਾ ਲੱਗਦਾ ਕੈਮਰਾ।
ਚਾਚੀ, ਮੈਡਮ ਕਹਿੰਦੀ ਹੈ।
ਦੇਖ ਕੇ ਉਹਨਾਂ ਨੂੰ ਲੁਕ ਗਿਆ, ਮੈਂ ਕਿਹਾ ਜਮੀ।
ਚਾਚੀ, ਚਾਚੀ, ਮੈਡਮ ਕਹਿੰਦੀ ਇਹਨੂੰ, ਚਾਚੀ, ਮੈਡਮ ਕਹਿੰਦੀ, ਮੈਂ ਮੈਮ ਕਹਿੰਦੇ ਇਹਨੂੰ ਨਾ ਏ ਐਚ ਡੀ ਬਿਮਾਰੀ ਹੋ ਗਈ ਹੈ, ਫੋਨ ਜਦੋਂ ਦੇਖਦਾ ਹਰਕਤਾਂ ਨਹੀਂ ਬੰਦ ਹੋਣੀਆਂ।
ਮੰਮਾ ਖੋਲੀ।
ਬੰਦ ਅੱਛਾ ਕਰ ਕੀ ਕੁੜਕੁੜਾ।
ਉਹ ਭਾਬੀ, ਉਹ ਪੀਪੀ ਨਾਲ ਵਾਲਾ ਦਾ ਫੋਨ ਆਉਂਦਾ।
ਪੀ ਪੀ ਨਾਲ ਵਾਲਾ ਦੇਖੋ।
ਮੈਂ ਕੀ ਕਰਾਂ ਬਾਰ ਬਾਰ?
ਦੂਸਰਾ।
ਇਧਰ ਦੇਖੋ ਗਾਇਸ।
ਮੁਝੇ ਭਿੰਡੀ ਖਾਓ।
ਕੀ ਪੀਣੀ?
ਜਬ ਵਲੌਗ ਬੰਦ ਕਰਨਾ।
ਨਿੰਬੂ ਪਾਣੀ।
ਬਾਏ ਬਾਏ, ਨੈਕਸਟ ਟੂ ਹਮਾਰਾ ਵਲੌਗ ਇੱਥੇ ਚੱਲਿਆ, ਹੱਥ ਮਾਰ ਦੇਣਾ।
ਪਤਾ।
ਕੁੱਲਾ।
ਗੰਦਾ। ਰੀਤਾ, ਕੀ ਪੀਣਾ?
ਨਿੰਬੂ ਪਾਣੀ।
ਮੈਨੂੰ ਵੀ ਦਈ।
ਹਾਂ।
ਦੇ ਦੇ। ਉਹ ਬਲੌਗ ਬਣਦਾ, ਦੇਖ ਲੈ, ਤੇਰੀ ਬੇਇੱਜ਼ਤੀ ਹੋ ਜਾਣੀ। ਦੇ ਦੇ ਫਿਰ ਇੱਕ ਘੁੱਟ ਦੇ ਦੇ ਵੀ। ਦੇਖੋ, ਮੈਨੂੰ ਦੇ ਦਿੰਦੀ ਹੈ। ਉਹ ਤੂੰ ਕਿੱਥੇ ਚੱਲਿਆ? ਜਾ ਜੇ ਜਾਣ ਦੇ। ਚਮਚੇ ਨਾਲ ਨਿੰਬੂ ਪਾਣੀ ਪੀ ਰਹੀ ਹੈ ਗਾਇਸ, ਦੇਖੋ।
ਪਹਿਲਾਂ ਜਾ ਕੇ ਦੇਖ ਤਾਂ ਲਵਾਂ ਵੀ ਵਧੀਆ ਆ, ਨਹੀਂ ਤਾਂ ਲੂਣ ਵਾਲੇ।
ਆਈ ਆਈ ਆਈ।
ਬੱਲੇ ਬੱਲੇ।
ਸ਼ਾਬਾ ਸ਼ਾਬਾ।
ਬੱਲੇ ਬੱਲੇ।
ਓ ਸ਼ਾਬਾ ਸ਼ਾਬਾ। ਰੀਤ ਸਾਡੀ ਪੀਂਦੀ ਹੈ ਕੂਲ ਕੂਲ ਨਿੰਬੂ ਪਾਣੀ। ਰੀਤ, इन्हें आप ऐप एक्टिविटी करके दिखाओ कोई।
ਬਣਾ ਦੇ।
ਦੇਖੋ ਗਾਇਸ, ਇਹ ਦੁੱਧ ਨੂੰ ਚੱਲਿਆ ਵੈਲੀ। ਗਾਇਸ ਦੇਖੋ, ਵੈਲੀ ਬੰਦੇ ਦੋ ਜਣੇ।
ਵੀਰੇ, ਵੀਰੇ।
ਆ ਗਿਆ ਨੇ ਉਹੀ ਬਿੱਲੋ ਕੈਮ। ਇਹ ਸਟੰਟ ਵਾਲਾ ਬਾਈ। ਓਏ ਬਾਈ, ਇਹ ਸਾਈਕਲ ਹੀ ਤੇ ਬ੍ਰੇਕ ਬਰੂਕ ਨਹੀਂ ਹੈਗੇ।
ਨਹੀਂ।
ਸਾਰਾ।
ਥੋੜਾ ਜਿਹਾ ਲੈ ਗਿਆ।
ਓ ਅਸੀਂ ਆਪਣੇ ਆਟੋ ਤੇ ਟਾਇਰਸ ਪਵਾ ਲਏ ਨੇ। ਸੋ ਗਾਇਸ, ਇਹਦੀ ਅਸੀਂ ਸਰਵਿਸ ਹੁਣ ਕਰਾ ਲੈਣੀ ਆ ਤੇ ਫਿਰ ਇਹ ਨਿਊ ਬਣ ਜੂਗਾ। ਦੇਖੋ, ਵੈਸੇ ਤਾਂ ਇਹ ਨਿਊ ਹੀ ਆ। ਗਾਇਸ, ਟਾਇਰਾਂ ਨਾਲ ਹੀ ਵਧੀਆ ਲੱਗਣ ਲੱਗ ਗਿਆ, ਜੇ ਸਰਵਿਸ ਹੋ ਕਿੰਨਾ ਵਧੀਆ ਲੱਗੂਗਾ। ਦੇਖੋ, ਸਾਡੇ ਘਰ ਦੇ ਕੋਲ ਸਕੂਲ ਹੈ ਨਾ। ਮੈਂ क्या कहता गाइस, हमारे घर ਕੋਲ ਸਕੂਲ ਹੈ। ਇਸੇ ਦੇ ਅੰਦਰ ਉਹਨਾਂ ਦਾ ਘਰ ਕੀ ਆ।
ਜੀ ਖਾ ਲਾ।
ਖੜੀਆਂ।
ਉਹ ਕਦੇ ਭੱਜਦਾ? ਖਾ ਲਾ ਚੁੱਪ।
ਦੇਖੋ ਗਾਇਸ,
ਖਾ ਲਾ। ਕਬੂਤਰ ਦਾਣਾ ਚੁਗਦੇ ਆ।
ਇਹ ਮਟਾ ਚੋਗਾ
ਜੋ
ਚੋ ਚੋਗਾ ਮੈਂ।
ਜਦੇ ਇਹਨੇ ਇੱਕੋ ਹੀ ਚੁੱਪਾ ਨਹੀਂ ਖਾਧਾ, ਇਹਨੇ ਤਿੰਨੋਂ ਚੁੱਪੇ ਜ- ਸਾਰੇ ਨਾਲ ਹੀ ਗਿਰੇ ਇਹਦੇ ਚੁੱਪੇ ਤਿੰਨੋਂ।
ਇੱਕ ਹੋਰ ਗਿਰ ਗਿਆ।
ਤਿੰਨ ਚੁੱਪੇ।
ਮੈਂ ਕਹਿੰਦੇ ਆਪ।
ਕੁੱਟ ਕੁੱਟ ਇਹਨੂੰ ਕੁੱਟ ਰੀਤ ਐ ਕੁੱਟ ਐ ਐ ਸਭ ਜੋ
ਹੈ ਨਹੀਂ ਮੈਂ। ਦੇਖੋ ਗਾਇਸ, ਇਹ ਸਾਡਾ ਮੋਟਾ ਬਾਈ,
ਚੱਲ ਸਕੂਲ
ਨੀਲਾ ਬਾਈ।
ਜਾਊਂਗਾ।
ਜਾਣਾ ਹੀ ਆ ਹਨਾ ਵੀ ਸਾਹਿਬ।
ਕੱਟਾ।
ਕਾਤੇ?
ਉਹ ਨਾ ਸ਼ੁਕਰ, ਉਹ ਨਾ ਸ਼ੁਕਰ।
ਪਸੀਨਾ ਆਇਆ।
ਉਹ ਉਹ ਕੁੱਤਾ।
ਬਾਏ।
ਜਿਹਦੇ ਨਾਲ ਕੋਲ ਨੂੰ ਕਰਦਾ ਮੈਂ।
ਸੋ ਤੁਸੀਂ ਵੀਡੀਓ ਨੂੰ ਦੇਖਦੇ ਰਿਹਾ ਕਰੋ, ਸਕਿਪ ਨਾ ਕਰਿਆ ਕਰੋ, ਓਕੇ? ਸਾਡੇ ਚੈ- ਅ, ਸਾਡੇ ਸਬਸਕ੍ਰਾਈਬਰ ਹੋਰ ਵਧਾਓ ਪਲੀਜ਼, ਸਾਨੂੰ ਸਪੋਰਟ ਕਰੋ। ਔਰ ਦੇਖੋ ਗਾਇਸ, ਸਾਹਿਬ ਦੀ ਸਾਈਕਲ ਹੀ ਖੜੀ। ਦੇਖੋ, ਪੰਜਾਬੀ ਸਿੰਗਰ ਆਪਾਂ ਨੂੰ Song ਵੀ ਸੁਣਾਉਂਦਾ ਲੁਕਦਾ ਹੈ ਪਿੱਛੇ ਪਿੱਛੇ।
ਉਹ ਪਰਾਂ ਤੋਂ ਪਾਣੀ
ਉਹ ਸੁਣਾ ਦੇ, ਸੁਣਾ ਦੇ, ਸੁਣਾ ਦੇ,
ਨਹੀਂ।
ਆ ਦੇਖੋ ਜੀ, ਸੇਵੇਂ ਨੇ।
ਸੁਣਾ ਦੇ। ਚੱਲ ਗੁਰੂ ਵਾਲਾ ਬਣੀਏ ਵੀਰ ਜੀ, ਸੁਣਾ ਦੇ।
ਨਹੀਂ, ਗੁਰੂ ਵਾਲਾ ਪਤਨੀ
ਵੀ
ਉਹ ਇਹ ਪੰਜਾਬੀ ਸਿੰਗਰ ਆ। ਆਹ ਦੇਖੋ ਗਾਇਸ, ਚਾਚੂ।
ਨੀਲਾ ਘੁਮਾਣਾ ਹੈ।
ਵੀਰੇ, ਮੈਨੂੰ ਪਾਸ।
ਆ ਦੇਖ, ਦੇਖ ਇੱਥੇ ਕਿੱਦਾਂ ਮੋਟਾ ਨਿਕਲਿਆ। ਕਿੰਨਾ ਮੋਟਾ।
ਸੁਣਾ ਦੇ ਸਾਹਿਬ।
ਇੰਦਰ ਨੂੰ ਕਾਹ ਇੰਦਰ ਨੂੰ।
ਇੰਦਰ ਵੀ ਸੁਣਾ, ਤੂੰ ਸੁਣਾ ਪਹਿਲਾਂ।
ਕਿਹਨੂੰ ਬੜੇ ਗੁਰੂ ਵਾਲਾ ਬਣੀਏ ਵੀਰ ਜੀ ਵਾਲਾ ਗਾ।
ਹੈਂ?
ਅੱਗੇ ਆਓ।
ਜੂੰ ਤਾਂ ਘੱਟ ਕਰ।
ਉਹ ਕਾਹਦੇ ਰੱਖਿਆ ਕਰ।
ਗੁਰੂਵਾਰਾ
ਇਹ ਸੁਣਾਊਗਾ ਬਈ, ਇਹ ਸੁਣਾਊਗਾ। ਸੁਣਾ ਦੇ,
ਖਾ ਕੇ ਦੇਖ ਲਓ।
ਗੋਦੀ ਗਾ ਕੇ।
ਸੁਣਾ ਦੇ। ਓ ਇੰਦਰ।
ਕੀਟਨ ਲਵਾ ਲੈ ਇੰਦਰ ਤੁਸੀਂ।
ਗੁਰੂਵਾਰ ਬਣਿਆ ਵੀ।
ਸਾਹਿਬ।
ਗਰਮੀ ਚ ਕੀ ਕਰਨਾ ਨਾ।
ਹਾਂ, ਟੰਗਣਾ।
ਵੀਰੇ, ਤੇਰਾ ਗੁਰੂ ਬਾਰੇ ਵਧੀਆ ਵੀਰ ਜੀ ਖਾ ਰਹੇ।
ਸੰਗ ਲੈ ਲੱਤਾ ਦੋ ਤਿੰਨ ਦਿਨ ਹੋ ਗਏ, ਮੈਨੂੰ ਲੱਗਦਾ ਹਫਤਾ ਹਫਤਾ ਹੋ ਗਿਆ।
ਐਨ ਅਸੀਂ ਠੰਡਾ ਕਰ ਕਮਰਾ ਠੰਡਾ ਕਰ।
ਕੀ ਕਰਦਾ? ਆਪਦੀ ਸਲਾਹ ਸੁਣੋ, ਕੀ ਕਰਦਾ ਤੁਸੀਂ?
ਉਹ ਲਾਈਟ ਅਸੀਂ ਵੀ ਸੈਕਿੰਡ ਹੈਂਡ ਦਿੱਤਾ, ਤੁਸੀਂ ਵੀ ਲੈ ਲਓ।
ਕਿੰਨੇ ਦਾ ਆ?
ਸਾਡਾ ਬਾਰਾਂ ਹਜ਼ਾਰ ਦਾ ਸਟੈਪ ਲੈ ਜਾਂਦੀ ਤਾਂ ਚਾਰ ਹਜ਼ਾਰ।
ਵੀਰਾ ਕਾ ਵੀਰਾ ਭਰ ਗਿਆ ਪੂਰਾ ਜੀ ਕਰ ਦੋ ਆ ਪਾਣੀ ਲਾ ਲਓ।
ਮੀਟਰ ਲਾ।
ਸਾਹਿਬ, ਸੁਣਾ ਗਾਣਾ।
ਨਾ ਲਾ।
ਹੈ
ਮੀਟਰ ਲਵਾ ਲਈ ਅਸੀਂ ਵੀ ਵਿੰਡੋ ਹੀ ਲਵਾ ਲੈਣਾ।
ਗਾਣਾ ਗੁਰੂ ਵਾਲਾ ਬਣੀ ਹੈ।
ਬੈਕ ਕੈਮਰਾ।
ਮੂਸੇ ਵਾਲਾ ਮੈਂ
ਮੂਸੇ ਵਾਲਾ ਸੁਣਾ ਫਿਰ, Song ਸੁਣਾ। ਤੂੰ ਸੁਣਾ ਦੇ ਫਿਰ Song, ਤੂੰ ਸੁਣਾ, ਸੁਣਾ Song।
ਮੂਸੇ ਵਾਲਾ
ਇਹਨੂੰ ਕੋਲੀ ਪਾ ਕੇ ਦੇਖੋ।
ਮਾਰੇ ਟਾਕਾ ਪਰੇ ਮਾਰ ਮਾਰ।
ਇਹਨੇ ਕਹਿਣਾ ਇਹ ਭਾਬੀ ਨੀਲਾ ਜਿਹਾ ਕੌਣ, ਭਾਬੀ ਦੀਵਾ ਜਗਾ।
ਕੱਲ ਰੋਟੀ ਮੈਂ ਬਣਾ ਲੈਣੀ ਆ ਚੌਲ।
ਸਕੂਲ ਚ ਅੰਦਰ ਲੱਕ ਮਾਰਦਾ ਹੁੰਦਾ, ਕਰਦਾ ਹੁੰਦਾ ਐਂ। ਸਾਰੇ ਹੱਸਣ ਲੱਗ ਜਾਂਦੇ ਆ।
ਹੈ ਜੁਵੇ ਜੁਵੇ ਜੁਵੇ
ਇਧਰ
ਇੰਦਰ, ਤੂੰ ਸਕੂਲ ਚ ਲੱਕ ਮਾਰਦਾ?
ਜੀ ਤਾਂ ਸਭ ਸੱਦੀ ਵਾਲੀ ਹੁੰਦੀ।
ਉਹ ਬਲੂਬੇਰੀ ਸੁਣਾ ਦੇ ਗਾਣਾ।
ए, ए, समझे तुम?
ਓ ਬਲੂਬੇਰੀ, ਓ।
ਯਾ ਸਮਝ ਗਿਆ।
नहीं, तुम नहीं समझे।
ਮੈਂ ਸਮਝਿਆ।
ਸਾਹਿਬ, ਸੁਣਾ ਦੇ ਗਾਣਾ।
ਨਹੀਂ
ਬਈ ਇਹਨਾਂ ਦੇ ਘਰ ਅੱਜ ਰਿਸ਼ਤੇਦਾਰ ਆਏ ਤੇ ਬ੍ਰੈਡ ਨਾਲ ਜੂਸ ਪੀਤਾ ਫਿਰ ਸਮੋਸੇ ਨਾਲ।
ਸਮੋਸੇ
ਚੱਲ ਠੰਡਾ ਬ੍ਰੈਡ ਤੇ ਓਏ, ਬ੍ਰੈਡ ਤੀ ਕਈ ਸੋ ਭੱਜ ਗਏ।
ਨਾ ਪਾਣੀ।
ਓ
ਤੈਨੂੰ ਪਤਾ ਵੀ ਜੀ ਗੁਰੂ ਵਾਲਾ ਬੜੇ ਬੜੇ ਗੁਰੂ ਵਾਲਾ ਬੜੇ ਬੜੇ
ਉਹ ਹੋਇਆ ਨਹੀਂ।
ਤਾਂ ਦੇਖ ਲਾ, ਮੈਂ ਨਾਲੀ ਤੇ ਸੁੱਟ ਦੇਣਾ।
ਮੈਂ ਪੜ ਕੇ
ਓ
ਉਹ ਜੂਈ ਜਦੀ ਚੁੰਨੀ ਦੇ।
ਚੁੰਨੀ ਉੱਥੇ ਰੱਖ ਕੇ ਆ ਜਿੱਥੋਂ ਚੱਕੀ ਆ। ਆਈ ਇੱਕ ਹੋਰ ਆ ਗਿਆ ਇਹਨਾਂ ਦੇ ਨਾਲ ਦਾ।
ਪਤਾ ਨਹੀਂ ਕਮੜੀਆਂ ਬੋਲੇ। ਮੈਂ ਪਟੂੰਗਾ। ਮੈਂ
ਉਹ ਸੁਣਾਈ ਕੁੜ ਅੱਖ ਦੇ ਇਸ਼ਾਰੇ ਨਾਲ ਪੱਟਣੀ ਸੁਣਾਈ ਕਿਵੇਂ ਸੁਣਾ ਖੇ।
ਕਟਿੰਗ ਕਰਕੇ ਬਣਾ।
ਮੈਂ ਕਰਕੇ
ਮੰਮਾ, ਮੈਂ ਨਾਮ ਮੰਮਾ।
ਆ ਚੱਕੀ ਦੇ ਮੈਂ ਗਿਆ ਭਰਾ ਕੇ ਦੇਖੀ।
ਓ
ਮੈਨੂੰ ਵੀ ਇੱਧਰ ਬੁਲਾ। ਮੈਂ ਮੈਂ ਹੈਲੋ ਗਾਇਸ, ਮੈਂ ਮਨ ਲੈ ਕੇ ਚੱਲੀ ਹੂੰ।
ਮਨਰਾਜ ਕੇ ਚੱਲੀ ਹੁਣ, ਜਾ ਫਿਰ, ਜਾ ਮਨਰਾਜ ਕੇ।
Bye bye.
Bye bye.
Tata.
ਆਏ ਹਾਏ, ਓਏ ਹੋਏ, ਓ ਬਦੀ
ਤੁਸੀਂ ਨਾ ਵਲੌਗ ਬਣਾਉਣੇ ਸ਼ੁਰੂ ਕਰੇ, ਤੁਸੀਂ ਨਾ ਇੰਸਟਾਗ੍ਰਾਮ ਤੇ ਫੋਟੋਆਂ ਪਾਇਓ।
ਆ ਚੱਲੇ ਗਿਆ ਉਹ।
ਔਰ ਇਹ
ਔਰ
ਓਹੋ,
ਸੰਗਦਾ।
ਅਸੀਂ ਸੰਗੜਾ
ਇਹ ਤਾਂ ਗੁਰੂ ਵਾਲਾ ਬਣੀ ਬੀਜੀ ਗਾਣਾ ਗਾਇਆ।
ਆ ਜਾ ਤੇਰੇ ਬਾਬੇ ਗੱਟਾ ਗਏ ਜੇਤੇ ਵਾ।
ਮੇਰੇ ਤੂੰ ਮੇਰਾ ਕਰ।
ਠੀਕ ਹੈ, ਆਇਆ ਬੱਚਾ, ਕੀ ਹੁਆ?
ਅਰੇ ਰਸਤਾ ਹੁਆ।
ਉਹ ਸ- ਉਹ ਡੰਗਰੋ ਪਾਠ ਚੱਲਦਾ, ਤੁਸੀਂ ਬਹਿ ਕੇ ਦਰਵਾਜ਼ੇ ਮੂਹਰੇ।
ਇਹ ਯਾ ਤੂੰ ਯਾ। ਚਲੋ ਇਹ ਖੇਡਦੇ ਆ।
ਪਾਪਾ ਪਾਪਾ।
ਉਹ ਨਵੀਂ ਦੀ ਭੈਣ ਆ।
ਪਾਪਾ।
ਓ
ਉਹ ਲਾ
ਉਹ ਪਤਾ ਕਿਹਦਾ ਘਰ ਆ ਉਹਦਾ ਨਾ, ਉਹ ਪੜਦੀ ਨਹੀਂ ਹੈਗੀ ਤਾਂ ਉਹਦਾ ਘਰ ਆ।
ਉਹਨੇ ਕਿਹਾ ਉਹ ਪੜ੍ਹਦੀ ਨਹੀਂ ਹੈਗੀ।
ਆਪਾਂ ਖੇਡਦੇ ਆ, ਆਪਾਂ ਖੇਡਦੇ ਆ ਲੁਕਣ ਵਿੱਚ।
ਹਾਂ, ਜੋਰ ਸੇ ਬੋਲੋ ਲੁਕਣ ਵਿੱਚ, ਰੋਜ਼ ਲੁਕਣ ਵਿੱਚ।
ਜ਼ੋਰ ਸੇ ਬੋਲੋ ਜੁਗੀ ਮਾਤਾ।
ਓ
ਜ਼ੋਰ ਸੇ ਬੋਲੋ ਗੁਰੂ ਗੋਬਿੰਦ।
ਸੀਰਤ।
ਇਹ ਬਾਤ ਦੀ।
ਚਲੋ ਸਟਾਈਲ ਦੇਖੋ।
ਇਹ ਪੰਜਵੀਂ ਚ।
ਕਿਹੜਾ ਲਮਕਦਾ ਪਿੱਛੇ ਦੇਖੋ। ਗਾਇਸ, ਇਹਨੂੰ ਕਲਚਰ ਵੀ ਨਹੀਂ ਲਾਉਣਾ ਆਉਂਦਾ। ਬਨਾਨਾ ਕਲਚਰ ਲਾਇਆ ਹੋਇਆ ਨੇ।
ਉਹਦੇ ਬਾਪ।
ਗਾਇਸ, ਤੁਸੀਂ ਸਾਡੇ ਵਲੌਗਸ ਨੂੰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਜਿਹੜੇ ਵੀ ਚੈਨਲ ਤੇ ਨਿਊ, ਸਬਸਕ੍ਰਾਈਬ ਲਿਓ। ਸਾਡੀ ਨੈਕਸਟ ਵੀਡੀਓ ਨੂੰ ਵੀ ਦੇਖਿਓ।
ਬਾਏ।